ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਸੂਰਬੀਰ ਯੋਧੇ ਸ਼ਹੀਦ ਭਾਈ ਲਛਮਣ ਸਿੰਘ ਬੱਬਰ ਦੇ ਸਬੰਧ ਵਿੱਚ। ਭਾਈ ਲਛਮਣ ਸਿੰਘ ਦਾ ਅਸਲ ਨਾਮ ਬਸ਼ੀਰ ਮੁਹੰਮਦ ਸੀ। ਬਸ਼ੀਰ ਮੁਹੰਮਦ ਦਾ ਜਨਮ 1 ਅਗਸਤ 1970 ਵਾਲੇ ਦਿਨ ਮਾਨਸਾ ਜ਼ਿਲ੍ਹੇ ਦੇ ਪਿੰਡ ਭੰਮੇ ਕਲਾਂ ਵਿਖੇ ਜਨਾਬ ਅਲੀ ਮੁਹੰਮਦ ਦੇ ਘਰੇ ਮਾਤਾ ਨੂਰੀ ਦੀ ਕੁੱਖੋਂ ਹੋਇਆ ਸੀ। ਮਾਤਾ ਨੂਰੀ ਉਹਨਾਂ ਮੁਸਲਮਾਨ ਭੈਣ ਭਰਾਵਾਂ ਵਿੱਚੋਂ ਇੱਕ ਸੀ ਜੋ ਭਾਰਤ ਅਤੇ ਪਾਕਿਸਤਾਨ ਦੀ ਵੰਡ ਵੇਲੇ ਪਾਕਿਸਤਾਨ ਜਾਣ ਦੀ ਬਜਾਏ ਭਾਰਤ ਵਾਲੇ ਪਾਸੇ ਹੀ ਰਹਿ ਗਏ ਸੀ। ਸੋ ਬੀਬੀ ਨੂਰੀ ਦਾ ਪਾਲਣ ਪੋਸ਼ਣ ਸਿੱਖ ਪਰਿਵਾਰ ਦੇ ਵਿੱਚ ਹੋਇਆ। ਇਸ ਕਰਕੇ ਉਸ ਨੂੰ ਸਿੱਖ ਧਰਮ ਪ੍ਰਤੀ ਵੀ ਬਹੁਤ ਜ਼ਿਆਦਾ ਸ਼ਰਧਾ ਸੀ, ਸਿੱਖ ਧਰਮ ਬਾਰੇ ਵੀ ਬਹੁਤ ਗਿਆਨ ਸੀ, ਕਿਉਂਕਿ ਉਸ ਦਾ ਜਨਮ ਮੁਸਲਮਾਨ ਘਰ ਦੇ ਵਿੱਚ ਹੋਇਆ ਸੀ। ਸੋ ਉਸ ਦਾ ਸਤਿਕਾਰ ਕਰਦਿਆਂ, ਉਹਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਬੀਬੀ ਨੂਰੀ ਦਾ ਨਿਕਾਹ ਜਨਾਬ ਅਲੀ ਮੁਹੰਮਦ ਦੇ ਨਾਲ ਹੋਇਆ ਸੀ। ਸੋ ਜਦੋਂ ਇਹਨਾਂ ਦੇ ਘਰੇ ਬਸ਼ੀਰ ਮੁਹੰਮਦ ਦਾ ਜਨਮ ਹੋਇਆ ਤਾਂ ਮਾਤਾ ਨੂਰੀ ਨੇ ਉਸ ਨੂੰ ਜਿੱਥੇ ਕੁਰਾਨ ਸ਼ਰੀਫ ਦੀ ਸਿੱਖਿਆ ਦਿੱਤੀ, ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਸਿੱਖਿਆਵਾਂ ਤੋਂ ਜਾਣੂ ਵੀ ਕਰਵਾਇਆ। ਬਸ਼ੀਰ ਮੁਹੰਮਦ ਨੂੰ ਸਿੱਖ ਇਤਿਹਾਸ ਬਾਰੇ ਵੀ ਦੱਸਿਆ ਗਿਆ। ਸੋ ਇਸ ਕਰਕੇ ਬਚਪਨ ਤੋਂ ਹੀ ਬਸ਼ੀਰ ਮੁਹੰਮਦ ਦੇ ਵਿੱਚ ਸਿੱਖ ਧਰਮ ਪ੍ਰਤੀ ਸਨੇਹ ਪੈਦਾ ਹੋ ਗਿਆ। ਪਰਿਵਾਰ ਦੇ ਵਿੱਚ ਬਸ਼ੀਰ ਮੁਹੰਮਦ ਦੇ ਦੋ ਹੋਰ ਭਰਾ ਅਤੇ ਦੋ ਹੋਰ ਭੈਣਾਂ ਸਨ। ਬਚਪਨ ਬੀਤਿਆ, ਪੜ੍ਹਾਈ ਆਰੰਭ ਹੋਈ, 10ਵੀਂ ਦਾ ਇਮਤਿਹਾਨ ਪਾਸ ਕੀਤਾ। ਉਹਦੇ ਤੋਂ ਬਾਅਦ ਬਸ਼ੀਰ ਮੁਹੰਮਦ ਨੇ ਗ੍ਰੈਜੂਏਸ਼ਨ ਪੂਰੀ ਕਰ ਲਈ। ਬਸ਼ੀਰ ਮੁਹੰਮਦ ਜਿੱਥੇ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਉੱਥੇ ਉਹ ਖੇਡਾਂ ਦੇ ਵਿੱਚ ਵੀ ਬੜੀ ਰੁਚੀ ਰੱਖਦਾ ਸੀ। ਸੋ ਪਹਿਲਵਾਨੀ ਕਰਨ ਦਾ ਉਸ ਨੂੰ ਬੜਾ ਸ਼ੌਂਕ ਸੀ। ਸੋ ਇੱਕ ਵਧੀਆ ਕਿਸਮ ਦਾ ਉਹ ਰੈਸਲਰ ਸੀ, ਪਹਿਲਵਾਨ ਸੀ।
ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬਸ਼ੀਰ ਮੁਹੰਮਦ ਨੇ ਨੌਕਰੀ ਕਰਨ ਵਾਸਤੇ ਪੁਲਿਸ ਭਰਤੀ ਦਾ ਇਮਤਿਹਾਨ ਦਿੱਤਾ, ਜਿਹਦੇ ਵਿੱਚੋਂ ਉਹ ਪਾਸ ਹੋ ਗਿਆ ਅਤੇ ਬਤੌਰ ਸਿਪਾਹੀ ਭਰਤੀ ਹੋ ਗਿਆ। ਜਦੋਂ ਬਸ਼ੀਰ ਮੁਹੰਮਦ ਭਰਤੀ ਹੋਇਆ ਪੁਲਿਸ ਦੇ ਵਿੱਚ, ਤਾਂ ਉਸ ਨੂੰ ਸੁਖਦੇਵ ਸਿੰਘ ਚਾਹਲ ਨਾਮ ਦੇ ਇੱਕ ਡੀਐਸਪੀ ਨੇ ਆਪਣਾ ਬਤੌਰ ਗਨਮੈਨ ਨਿਯੁਕਤ ਕਰ ਲਿਆ। ਉਸ ਸਮੇਂ ਮਾਲਵੇ ਦੀ ਧਰਤੀ ਤੇ ਖਾਲਿਸਤਾਨ ਲਿਬਰੇਸ਼ਨ ਫੋਰਸ ਪੂਰੇ ਜੋਬਨ ਤੇ ਸੀ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਚਰਚੇ ਪਿੰਡਾਂ ਪਿੰਡਾਂ ਦੇ ਵਿੱਚ ਸਨ। ਸੱਥਾਂ ਵਿੱਚ ਆਮ ਹੀ ਗੱਲਾਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਯੋਧਿਆਂ ਦੀਆਂ ਹੁੰਦੀਆਂ ਸਨ। ਗੱਲਾਂ ਹੁੰਦੀਆਂ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ। ਸੋ ਭਾਈ ਸੁਖਦੇਵ ਸਿੰਘ ਬੱਬਰ ਅਤੇ ਉਸ ਦੇ ਸਾਥੀਆਂ ਦਾ ਇਸ ਇਲਾਕੇ ਦੇ ਵਿੱਚ ਵੀ ਕਾਫੀ ਸਰਗਰਮ ਰੋਲ ਸੀ ਉਹਨਾਂ ਦਿਨਾਂ ਦੇ ਵਿੱਚ। ਸੁਖਦੇਵ ਸਿੰਘ ਚਾਹਲ, ਜਿਹੜਾ ਕਿ ਖਾੜਕੂ ਗਤੀਵਿਧੀਆਂ ਤੋਂ ਪੂਰੀ ਤਰ੍ਹਾਂ ਦੇ ਨਾਲ ਅੱਕਿਆ ਪਿਆ ਸੀ, ਪਰ ਉਹ ਕਿਸੇ ਵੀ ਤਰੀਕੇ ਦੇ ਨਾਲ ਖਾੜਕੂ ਗਤੀਵਿਧੀਆਂ ਨੂੰ ਰੋਕਣ ਦੇ ਵਿੱਚ ਅਸਮਰੱਥ ਸੀ। ਅਖੀਰ ਉਸਨੇ ਇੱਕ ਸਕੀਮ ਵਰਤੀ, ਜਿਹੜੀ ਸਕੀਮ ਭਾਰਤ ਦੀ ਚਾਣਕਿਆ ਨੀਤੀ ਦੁਆਰਾ ਵਰਤੀ ਜਾਂਦੀ ਹੈ, ਸ਼ਾਮ ਦਾਮ ਦੰਡ ਅਤੇ ਅਖੀਰ ਦਾ ਜਿਹੜਾ ਨੁਕਤਾ ਭੇਦ। ਸੋ ਭੇਦ ਵਾਲਾ ਨੁਕਤਾ ਵਰਤਿਆ ਸੁਖਦੇਵ ਚਾਹਲ ਨੇ, ਤਾਂ ਉਸ ਨੇ ਬਸ਼ੀਰ ਮੁਹੰਮਦ ਨੂੰ ਬਤੌਰ ਇੱਕ ਮੁਖਬਰ ਉਸ ਤੇ ਦਾੜ੍ਹੀ ਕੇਸ ਰਖਵਾ ਕੇ ਖਾੜਕੂ ਸਫਾਂ ਦੇ ਵਿੱਚ ਭੇਜ ਦਿੱਤਾ। ਉਸ ਨੂੰ ਕੰਮ ਸੌਂਪਿਆ ਗਿਆ ਕਿ ਤੂੰ ਖਾੜਕੂਆਂ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦੇਣੀ ਆ ਪੁਲਿਸ ਨੂੰ, ਤੂੰ ਜਾਣਕਾਰੀ ਦੇਣੀ ਆ ਖਾੜਕੂਆਂ ਦੇ ਟਿਕਾਣਿਆਂ ਦੀ, ਤੂੰ ਜਾਣਕਾਰੀ ਦੇਣੀ ਆ ਕਿ ਖਾੜਕੂਆਂ ਨੂੰ ਕਾਬੂ ਕਿਵੇਂ ਕੀਤਾ ਜਾ ਸਕਦਾ, ਕਿੱਥੋਂ ਉਹਨਾਂ ਨੂੰ ਫੜਿਆ ਜਾ ਸਕਦਾ। ਬਸ਼ੀਰ ਮੁਹੰਮਦ ਖਾੜਕੂ ਜਥੇਬੰਦੀ ਵਿੱਚ ਸ਼ਾਮਲ ਹੋਇਆ, ਪਰ ਖਾੜਕੂਆਂ ਦਾ ਉੱਚਾ ਸੁੱਚਾ ਕਿਰਦਾਰ ਵੇਖ ਕੇ ਉਸ ਦਾ ਮਨ ਬਿਲਕੁਲ ਬਦਲ ਗਿਆ। ਉਸ ਨੂੰ ਆਪਣੀ ਮਾਤਾ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਯਾਦ ਆਈਆਂ। ਉਸ ਨੂੰ ਸਿੱਖ ਇਤਿਹਾਸ ਦੇ ਗੌਰਵਮਈ ਪੱਤਰੇ ਉਹ ਅੱਖਾਂ ਦੇ ਮੂਹਰੇ ਆ ਕੇ ਦਿਸਣ ਲੱਗ ਪਏ, ਤਾਂ ਉਸ ਨੇ ਅਖੀਰ ਥੋੜ੍ਹੇ ਦਿਨਾਂ ਬਾਅਦ ਹੀ ਖਾੜਕੂ ਯੋਧਿਆਂ ਦੇ ਕੋਲ ਇਸ ਗੱਲ ਨੂੰ ਸ਼ਰੇਆਮ ਕਬੂਲ ਕਰ ਲਿਆ। ਕਬੂਲ ਇਹ ਕੀਤਾ ਕਿ ਮੈਂ ਪੁਲਿਸ ਦਾ ਮੁਖਬਰ ਹਾਂ, ਤੁਹਾਡੀ ਮੁਖਬਰੀ ਕਰਨ ਵਾਸਤੇ ਮੈਨੂੰ ਉਹਨਾਂ ਨੇ ਭੇਜਿਆ, ਤੁਹਾਡੇ ਵਿੱਚ ਰਲਾਇਆ।
ਜਦ ਕਿ ਬਸ਼ੀਰ ਮੁਹੰਮਦ ਜਾਣਦਾ ਸੀ ਕਿ ਹੋ ਸਕਦਾ ਹੈ ਕਿ ਮੇਰੇ ਇਸ ਕਬੂਲਨਾਮੇ ਤੋਂ ਬਾਅਦ ਉਹ ਮੈਨੂੰ ਮਾਰ ਦੇਣ, ਪਰ ਉਸ ਦੀ ਜ਼ਮੀਰ ਇਸ ਗੱਲ ਦੀ ਇਜਾਜ਼ਤ ਨਹੀਂ ਸੀ ਦਿੰਦੀ ਕਿ ਉਹਨਾਂ ਖਾੜਕੂਆਂ ਦੇ ਨਾਲ ਰਹਿ ਕੇ ਉਹ ਕੋਈ ਕਿਸੇ ਤਰ੍ਹਾਂ ਦਾ ਵਿਸ਼ਵਾਸਘਾਤ ਕਰੇ। ਸੋ ਭਾਈ ਬਸ਼ੀਰ ਮੁਹੰਮਦ ਨੇ ਕਬੂਲਨਾਮਾ ਕੀਤਾ। ਕਬੂਲਨਾਮਾ ਕਰਨ ਤੋਂ ਬਾਅਦ ਉਸ ਨੂੰ ਖਾੜਕੂ ਯੋਧਿਆਂ ਨੇ ਸਜ਼ਾ ਤਾਂ ਨਹੀਂ ਦਿੱਤੀ, ਪਰ ਉਸ ਨੂੰ ਪਿਆਰ ਕਰਨਾ ਆਰੰਭ ਕਰ ਦਿੱਤਾ। ਸੋ ਪਿਆਰ ਕਰਨਾ ਆਰੰਭ ਕੀਤਾ ਕਿਉਂਕਿ ਉਸ ਦਾ ਮਨ ਬਦਲ ਚੁੱਕਾ ਸੀ। ਉਹ ਦੱਸ ਚੁੱਕਾ ਸੀ ਕਿ ਮੈਂ ਮੁਖਬਰ ਬਣ ਕੇ ਆਇਆ ਸੀ, ਪਰ ਮੈਂ ਹੁਣ ਯੋਧਾ ਬਣ ਕੇ ਮਰਾਂਗਾ, ਸ਼ਹੀਦ ਹੋਵਾਂਗਾ। ਸੋ ਉਸ ਨੂੰ ਨਿਤਨੇਮ ਕਰਨ ਵਾਸਤੇ ਗੁਟਕਾ ਸਾਹਿਬ ਦਿੱਤਾ ਗਿਆ। ਨਿਤਨੇਮ ਕਰਨਾ ਆਰੰਭ ਕੀਤਾ ਤੇ ਥੋੜ੍ਹੇ ਸਮੇਂ ਬਾਅਦ ਹੀ ਬਸ਼ੀਰ ਮੁਹੰਮਦ ਤੋਂ ਭਾਈ ਲਛਮਣ ਸਿੰਘ ਬਣ ਗਿਆ, ਅੰਮ੍ਰਿਤ ਛਕ ਲਿਆ ਅਤੇ ਉਹਦੇ ਤੋਂ ਬਾਅਦ ਭਾਈ ਲਛਮਣ ਸਿੰਘ ਦਾ ਆਨੰਦ ਕਾਰਜ ਬੀਬੀ ਰਾਣੀ ਕੌਰ ਦੇ ਨਾਲ ਹੋ ਗਿਆ, ਜਿਸ ਦਾ ਅਸਲ ਨਾਮ ਸਕੀਨਾ ਸੀ। ਆਨੰਦ ਕਾਰਜ ਹੋ ਗਿਆ। ਦੋਵੇਂ ਜਣੇ ਖਾੜਕੂ ਸਫਾਂ ਦੇ ਵਿੱਚ ਵਿਚਰ ਰਹੇ ਸਨ। ਭਾਈ ਲਛਮਣ ਸਿੰਘ ਗਿੱਲ ਨੇ ਮਾਲਵੇ ਦੇ ਵਿੱਚ ਬਹੁਤ ਹੀ ਉੱਚ ਕੋਟੀ ਦੇ ਐਕਸ਼ਨ ਕੀਤੇ, ਪੁਲਿਸ ਦੇ ਮੁਖਬਰਾਂ ਨੂੰ ਸੋਧਾ ਲਗਾਇਆ, ਗੁਰੂ ਕੇ ਨਿੰਦਕਾਂ ਨੂੰ, ਜ਼ਾਲਮ ਪੁਲਿਸ ਵਾਲਿਆਂ ਨੂੰ ਉਸ ਨੇ ਚੁਣ ਚੁਣ ਕੇ ਸੋਧਿਆ। 1992 ਦਾ ਸਾਲ ਆਇਆ। 5-7% ਵੋਟਾਂ ਲੈ ਕੇ ਬਣੀ ਬੇਅੰਤੇ ਬੁੱਚੜ ਦੀ ਸਰਕਾਰ ਹੋਂਦ ਵਿੱਚ ਆਈ ਤਾਂ ਸਿੱਖਾਂ ਨੂੰ ਕੋਹ ਕੋਹ ਕੇ ਵੱਡੀ ਪੱਧਰ ਤੇ ਸ਼ਹੀਦ ਕੀਤਾ ਜਾਣ ਲੱਗ ਪਿਆ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਸ਼ਹਾਦਤ ਹੋ ਗਈ, ਭਾਈ ਸੁਖਦੇਵ ਸਿੰਘ ਬੱਬਰ ਦੀ ਸ਼ਹਾਦਤ ਹੋ ਗਈ ਅਤੇ ਹੋਰ ਅਨੇਕਾਂ ਸੂਰਬੀਰ ਯੋਧਿਆਂ ਦੀਆਂ ਸ਼ਹਾਦਤਾਂ ਹੋ ਗਈਆਂ। ਭਾਈ ਗੁਰਦੀਪ ਸਿੰਘ ਦੀਪਾ ਹੇਰਾਂ ਪਿੰਡ, ਜ਼ਿਲ੍ਹਾ ਜਲੰਧਰ, ਉਸ ਦੀ ਸ਼ਹਾਦਤ ਹੋ ਗਈ। ਖਾਲਿਸਤਾਨ ਕਮਾਂਡੋ ਫੋਰਸ ਦੇ ਲੈਫਟੀਨੈਂਟ ਜਨਰਲ ਦੀ, ਬੱਬਰ ਖਾਲਸਾ ਦੇ ਮੋਢੀ ਜਥੇਦਾਰ ਤਲਵਿੰਦਰ ਸਿੰਘ ਦੀ ਸ਼ਹਾਦਤ ਹੋ ਗਈ। ਸੋ ਇਹਨਾਂ ਸ਼ਹਾਦਤਾਂ ਦੀ ਵੱਡੀ ਪੱਧਰ ਤੇ ਖਬਰ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਭਾਈ ਲਛਮਣ ਸਿੰਘ ਨੇ ਇਹ ਫੈਸਲਾ ਕੀਤਾ ਕਿ ਉਹ ਕੁਝ ਸਮੇਂ ਵਾਸਤੇ ਪੰਜਾਬ ਤੋਂ ਬਾਹਰ ਚਲੇ ਜਾਵੇਗਾ। ਸੋ ਆਪਣੀ ਪਤਨੀ ਬੀਬੀ ਰਾਣੀ ਕੌਰ ਨੂੰ ਲੈ ਕੇ ਭਾਈ ਲਛਮਣ ਸਿੰਘ ਕਲਕੱਤੇ ਚਲਿਆ ਜਾਂਦਾ। ਦੋਵੇਂ ਜਣੇ ਉੱਥੇ ਆਪਣਾ ਜੀਵਨ ਨਿਰਵਾਹ ਕਰਨ ਵਾਸਤੇ ਇੱਕ ਛੋਟਾ ਜਿਹਾ ਕਾਰੋਬਾਰ ਵੀ ਆਰੰਭ ਕਰ ਲੈਂਦੇ ਹਨ, ਕਿਉਂਕਿ ਭਾਈ ਲਛਮਣ ਸਿੰਘ ਸਿੱਖ ਧਰਮ ਦੀਆਂ ਸੁਨਹਿਰੀ ਰਵਾਇਤਾਂ, ਹੱਥੀਂ ਕਿਰਤ ਕਰਨ ਵਾਲੀ ਜੋ ਪਰੰਪਰਾ ਹੈ, ਉਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਸੋ ਉਸ ਨੇ ਇਸ ਹੱਥੀਂ ਕਿਰਤ ਤੇ ਪਹਿਰਾ ਦਿੱਤਾ, ਕਿਰਤ ਕਰਨੀ ਆਰੰਭ ਕੀਤੀ ਅਤੇ ਦੋਵੇਂ ਜਣੇ ਹੀ ਆਪਣਾ ਜੀਵਨ ਨਿਰਵਾਹ ਕਰਨ ਲੱਗ ਪਏ। ਇਸੇ ਹੀ ਸਮੇਂ ਦੌਰਾਨ ਬੀਬੀ ਰਾਣੀ ਕੌਰ ਗਰਭਵਤੀ ਹੋ ਜਾਂਦੀ ਆ। ਤਾਂ ਉਹਨਾਂ ਨੂੰ ਆਸ ਹੁੰਦੀ ਆ ਕਿ ਸਾਡੇ ਘਰੇ ਕੋਈ ਯੋਧਾ ਪੈਦਾ ਹੋਵੇਗਾ, ਜਿਹੜਾ ਸਿੱਖ ਕੌਮ ਦੀ ਚੱਲ ਰਹੀ ਇਸ ਲੜਾਈ ਦੇ ਵਿੱਚ ਇਸ ਦਾ ਅਗਲਾ ਵਾਰਸ ਬਣੇਗਾ। ਪਰ ਹੋਇਆ ਇਸ ਦੇ ਉਲਟ। ਸੁਖਦੇਵ ਚਾਹਲ ਨੂੰ, ਜੋ ਡੀਐਸਪੀ ਸੀ, ਉਸ ਨੂੰ ਬਹੁਤ ਦੇਰ ਬਾਅਦ ਪਤਾ ਲੱਗਾ ਕਿ ਜੋ ਲਛਮਣ ਸਿੰਘ ਗਿੱਲ ਆ, ਉਹ ਕੋਈ ਹੋਰ ਨਹੀਂ, ਉਹ ਉਹੀ ਬਸ਼ੀਰ ਮੁਹੰਮਦ ਹੈ ਜਿਸ ਨੂੰ ਉਸ ਨੇ ਇੱਕ ਮੁਖਬਰ ਬਣਾ ਕੇ ਖਾੜਕੂਆਂ ਦੇ ਵਿੱਚ ਭੇਜਿਆ ਸੀ। ਸੋ ਭਾਈ ਲਛਮਣ ਸਿੰਘ ਦੀਆਂ ਗਤੀਵਿਧੀਆਂ ਦੇ ਕਾਰਨ ਸੁਖਦੇਵ ਸਿੰਘ ਚਾਹਲ ਡੀਐਸਪੀ ਬੁਰੀ ਤਰ੍ਹਾਂ ਦੇ ਨਾਲ ਬੁਖਲਾ ਚੁੱਕਾ ਸੀ। ਸੋ ਉਸ ਨੂੰ ਮਈ 1993 ਦੇ ਸਮੇਂ ਦੌਰਾਨ ਇਹ ਸੂਹ ਮਿਲ ਜਾਂਦੀ ਆ ਕਿ ਭਾਈ ਲਛਮਣ ਸਿੰਘ ਕਲਕੱਤੇ ਦੇ ਵਿੱਚ ਠਹਿਰਿਆ ਹੋਇਆ। ਸੋ ਥਾਂ ਥਾਂ ਤੇ ਉਸਨੇ ਸੂਹੀਏ ਛੱਡ ਦਿੱਤੇ। ਅਖੀਰ ਉਸ ਨੂੰ ਕਹਿੰਦੇ ਹਨ ਕਿ ਪਤਾ ਲੱਗ ਗਿਆ ਕਿ ਕਿਸ ਘਰ ਦੇ ਵਿੱਚ ਭਾਈ ਲਛਮਣ ਸਿੰਘ ਅਤੇ ਉਸ ਦੀ ਪਤਨੀ ਦਾ ਟਿਕਾਣਾ ਹੈ। ਸੋ ਉਸ ਟਿਕਾਣੇ ਤੇ ਸੁਖਦੇਵ ਸਿੰਘ ਚਾਹਲ ਡੀਐਸਪੀ ਭਾਰੀ ਪੁਲਿਸ ਫੋਰਸ ਲੈ ਕੇ ਪਹੁੰਚਿਆ। 17 ਮਈ 1993 ਦਾ ਦਿਨ ਸੀ। ਸਾਰੇ ਹੀ ਘਰ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲਿਆ। ਆਲੇ ਦੁਆਲੇ ਲੋਕ ਛੱਤਾਂ ਤੇ ਖੜ੍ਹ ਕੇ ਵੇਖ ਰਹੇ ਸਨ। ਪੁਲਿਸ ਨੇ ਕੁੰਡਾ ਖੜਕਾਇਆ। ਕੁੰਡਾ ਖੜਕਾਉਣ ਤੋਂ ਬਾਅਦ ਅਜੇ ਦਰਵਾਜ਼ਾ ਖੋਲ੍ਹਣ ਹੀ ਲੱਗੇ ਸਨ ਕਿ ਪੁਲਿਸ ਨੇ ਇੱਕਦਮ ਗੋਲੀਆਂ ਚਲਾ ਕੇ ਭਾਈ ਲਛਮਣ ਸਿੰਘ ਅਤੇ ਬੀਬੀ ਰਾਣੀ ਕੌਰ ਨੂੰ ਸ਼ਹੀਦ ਕਰ ਦਿੱਤਾ। ਜਿਸ ਵੇਲੇ ਬੀਬੀ ਰਾਣੀ ਕੌਰ ਦੀ ਸ਼ਹਾਦਤ ਹੋਈ 17 ਮਈ 1993 ਵਾਲੇ ਦਿਨ, ਤਾਂ ਉਸ ਦਾ ਜੋ ਬੱਚਾ ਸੀ ਉਹ ਵੀ ਨਾਲ ਹੀ ਖਤਮ ਹੋ ਗਿਆ ਸੀ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ। ਸੋ ਦੋਵਾਂ ਦੀ ਸ਼ਹਾਦਤ ਹੋ ਗਈ। ਦੋਵਾਂ ਦੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਸੁਖਦੇਵ ਸਿੰਘ ਚਾਹਲ ਬੁੱਚੜ ਪੁਲਿਸ ਅਫਸਰ ਆਪਣੀਆਂ ਜੀਪਾਂ ਦੇ ਵਿੱਚ ਸੁੱਟ ਕੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਉੱਥੋਂ ਭੱਜ ਗਿਆ। ਸੋ ਇਹ ਵੀ ਜ਼ਿਕਰਯੋਗ ਹੈ ਕਿ ਇਸ ਗੱਲ ਦੀ ਉਸ ਨੇ ਕਲਕੱਤਾ ਦੀ ਸਥਾਨਕ ਪੁਲਿਸ ਨੂੰ ਬਿਲਕੁਲ ਵੀ ਕੋਈ ਕਨਸੋ ਨਹੀਂ ਸੀ ਪੈਣ ਦਿੱਤੀ, ਕੋਈ ਉਹਨਾਂ ਨੂੰ ਖਬਰ ਨਹੀਂ ਸੀ ਦਿੱਤੀ ਕਿ ਉਹ ਇੱਥੇ ਪੰਜਾਬ ਦੇ ਕਿਸੇ ਖਾੜਕੂ ਨੂੰ ਗ੍ਰਿਫਤਾਰ ਕਰਨ ਵਾਸਤੇ ਜਾਂ ਖਤਮ ਕਰਨ ਵਾਸਤੇ ਆਇਆ ਹੈ। ਸੋ ਬਿਲਕੁਲ ਕਲਕੱਤੇ ਦੀ ਪੁਲਿਸ ਨੂੰ ਦੱਸੇ ਬਗੈਰ ਬੁੱਚੜ ਸੁਖਦੇਵ ਚਾਹਲ ਨੇ ਇਹ ਕਾਰਵਾਈ ਕੀਤੀ। ਸੋ ਮੁਖਬਰ ਬਣ ਕੇ ਗਿਆ ਭਾਈ ਬਸ਼ੀਰ ਮੁਹੰਮਦ ਤੇ ਖਾਲਿਸਤਾਨ ਦਾ ਯੋਧਾ ਬਣ ਕੇ ਸ਼ਹੀਦ ਹੋ ਗਿਆ। ਸੋ ਇਹ ਇੱਕ ਤਰ੍ਹਾਂ ਦੀ ਬਹੁਤ ਵੱਡੀ ਮਿਸਾਲ ਹੈ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ। ਇਹ ਸਾਬਤ ਕਰਦੀ ਹੈ ਕਿ ਖਾਲਿਸਤਾਨ ਦਾ ਸੰਘਰਸ਼ ਕਿਸੇ ਵਿਸ਼ੇਸ਼ ਫਿਰਕੇ ਦੇ ਖਿਲਾਫ ਨਹੀਂ, ਹਿੰਦੂ ਧਰਮ ਦੇ ਖਿਲਾਫ ਨਹੀਂ, ਮੁਸਲਮਾਨ ਧਰਮ ਦੇ ਖਿਲਾਫ ਨਹੀਂ, ਬਲਕਿ ਜ਼ੁਲਮ ਦੇ ਖਿਲਾਫ ਹੈ। ਸਿੱਖ ਕੌਮ ਦੇ ਕੌਮੀ ਹੱਕਾਂ, ਹਿੱਤਾਂ ਅਤੇ ਕੌਮੀ ਆਜ਼ਾਦੀ ਨੂੰ ਸੇਧਤ ਹੈ ਖਾਲਿਸਤਾਨ ਦਾ ਸੰਘਰਸ਼। ਸੋ ਇਸ ਦੀ ਜੋ ਫਤਿਹ ਆ, ਉਹ ਅਵੱਸ਼ ਹੋਵੇਗੀ। ਸੋ ਭਾਈ ਲਛਮਣ ਸਿੰਘ ਬੱਬਰ ਅਤੇ ਬੀਬੀ ਰਾਣੀ ਕੌਰ ਦੋਹਾਂ ਦੀ ਹੀ ਸਿੱਖ ਸੰਘਰਸ਼ ਦੇ ਵਿੱਚ ਵੱਡੀ ਕੁਰਬਾਨੀ ਹੈ। ਦੋਹਾਂ ਦੀ ਮਹਾਨ ਸ਼ਹਾਦਤ ਨੂੰ ਕੇਸਰੀ ਪ੍ਰਣਾਮ ਹੈ ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ, ਖਾਲਸਾ ਪੰਥ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।